ਕਹਿੰਦੇ ਕਿ ਕੋਆਪਰੇਟ ਕਰਨ, ਪੁਲਿਸ ਦਾ ਸਹਿਯੋਗ ਦੇਣ ਤੇ ਟਰੈਫਿਕ ਦਾ ਥੋੜਾ ਜਿਹਾ ਸ਼ਹਿਰ ਦੇ ਵਿੱਚ ਜਿੱਦਾਂ ਟਰੈਫਿਕ ਵੱਧਦੀ ਜਾ ਰਹੀ ਹੈ ਤੇ ਉਸ ਦੇ ਅਕੋਰਡਿੰਗ ਥੋੜਾ ਜਿਹਾ ਕੀਤਾ ਜਾਵੇ।
ਤੇ ਜਿਹੜੀਆਂ ਜਿਹੜੀਆਂ ਜਗ੍ਹਾ ਤੇ ਜ਼ਿਆਦਾ ਟਰੈਫਿਕ ਦੇ ਇਸ਼ੂ ਆਉਂਦੇ ਆ, ਉਹ ਜਗ੍ਹਾ ਦੇ ਉੱਤੇ ਅੱਜ 15 ਨੋਟਿਸ ਦਿੱਤੇ ਜਾਣਗੇ। ਅਸੀਂ ਹੁਣ ਪਹਿਲਾ ਨੋਟਿਸ ਦੇ ਚੁੱਕੇ ਹਾਂ। ਮੇਨ ਇਹ ਆ, ਜਿਵੇਂ ਇਹਨਾਂ ਦੀ ਦੁਕਾਨ ਆ, ਕਾਫੀ ਪੁਰਾਣੀ ਆ ਇਹ, ਵੀ ਯੈਲੋ ਪੱਟੀ ਦੇ ਅੰਦਰ ਜਿਹੜੀਆਂ ਹੈਗੀਆਂ ਤੁਸੀਂ ਉਹ ਗੱਡੀਆਂ ਲਗਾਈਆਂ ਜਾਣ, ਆਮ ਜਿਹੜੀ ਟਰੈਫਿਕ ਨੂੰ ਕਿਸੇ ਵੀ ਤਰ੍ਹਾਂ ਦਾ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਕੋਈ ਆਪਣੀ ਪ੍ਰਾਈਵੇਟ ਜਿਹੜੀ ਪਾਰਕਿੰਗ ਆ, ਉਹਦਾ ਕੋਈ ਇੰਤਜ਼ਾਮ ਕੀਤਾ ਜਾਵੇ ਵੀ ਜਿਹਦੇ ਨਾਲ ਜਿਹੜੀ ਆਉਣ ਲੰਘਣ ਵਾਲੀ ਆਮ ਆਵਾਜਾਈ ਆ, ਜਿਵੇਂ ਹਸਪੀਟਲ ਕਿਸੇ ਨੇ ਜਾਣਾ, ਕੋਈ ਐਮਰਜੈਂਸੀ, ਉਹਨੂੰ ਟਰੈਫਿਕ ਦੇ ਵਿੱਚ ਫਸਣਾ ਨਾ ਪਵੇ, ਵੀ ਜਿਹਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਕਈਆਂ ਨੂੰ ਕੋਈ ਜ਼ਿਆਦਾ ਬਹੁਤ ਜ਼ਿਆਦਾ ਐਮਰਜੈਂਸੀ ਹੁੰਦੀ ਹੈ, ਇਸ ਕਰਕੇ ਫਿਰ ਉਹਨਾਂ ਨੂੰ ਕਾਫੀ ਲੰਮੇ ਟਰੈਫਿਕ ਦਾ ਸਾਹਮਣਾ ਕਰਨਾ ਪੈਂਦਾ। ਇਹੀ ਅਪੀਲ ਆ ਕਿ ਤੁਸੀਂ ਆਪਣੀਆਂ ਜਿਹੜੀਆਂ ਗੱਡੀਆਂ ਕਾਰਾਂ ਨੇ, ਉਹ ਸਹੀ ਪਾਰਕਿੰਗ ਕਰੋ।
ਨੋਟਿਸ ਦਿੱਤਾ ਗਿਆ ਜੀ ਪਾਰਕਿੰਗ ਲਈ, ਜਿਹੜਾ ਟਰੈਫਿਕ ਦੇ ਰੂਲਾਂ ਲਈ ਕਿ ਤੁਹਾਡੀਆਂ ਗੱਡੀਆਂ ਤੁਹਾਡੀਆਂ ਸਾਰੀਆਂ ਯੈਲੋ ਲਾਈਨ ਦੇ ਅੰਦਰ ਲੱਗਣੀਆਂ ਚਾਹੀਦੀਆਂ। ਨੋਟਿਸ ਆਇਆ, ਦੋ ਨੋਟਿਸ ਹੋਰ ਆਉਣਗੇ ਤੁਹਾਨੂੰ। ਉਸ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਹੈ, ਅਗਰ ਨਹੀਂ ਪਾਲਣਾ ਕੀਤੀ ਜਾਂਦੀ ਹੈ ਤੇ ਫਿਰ ਉਸ ਦੇ ਖਿਲਾਫ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਮਾਡਲ ਟਾਊਨ ਦੇ ਵਿੱਚ ਖੜੇ ਆ, ਜਿੱਥੇ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜਿੱਥੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਆ, ਉੱਥੇ ਹੀ ਜਿਹੜੇ ਲੋਕ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕਰਦੇ ਨੇ ਤੇ ਉਹਨਾਂ ਨੂੰ ਨੋਟਿਸ ਵੀ ਦਿੱਤੇ ਜਾ ਰਹੇ ਨੇ। ਯੈਲੋ ਲਾਈਨ ਦੇ ਅੰਡਰ ਜਿਹੜੀ ਬਾਹਰ ਜਿਹੜੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਤੇ ਜਾਣਕਾਰੀ ਦੇਣ ਵਾਸਤੇ ਸਬ ਇੰਸਪੈਕਟਰ ਵਿਪਲਦੀਪ ਕੌਰ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਕਿੰਨੇ ਨੋਟਿਸ ਹੁਣ ਤੱਕ ਦੇ ਚੁੱਕੇ ਹੋ ਸਾਰਿਆਂ ਨੂੰ ਤੇ ਅੱਗੇ ਕੀ ਟਾਰਗੇਟ ਹੈ?
ਸੀਪੀ ਸਰ Ludhiana ਵੱਲੋਂ ਤੇ ਮਾਨਯੋਗ ਏਡੀਸੀਪੀ ਪੁਰੇਵਾਲ ਮੈਡਮ ਵੱਲੋਂ ਟੋਟਲ ਅੱਜ ਲੁਧਿਆਣੇ 'ਚ 15 ਨੋਟਿਸ ਦਿੱਤੇ ਜਾਣਗੇ ਤੇ ਜਿਹੜੀਆਂ ਜਿਹੜੀਆਂ ਜਗ੍ਹਾ ਤੇ ਜ਼ਿਆਦਾ ਟਰੈਫਿਕ ਦੇ ਇਸ਼ੂ ਆਉਂਦੇ ਆ, ਉਹ ਜਗ੍ਹਾ ਦੇ ਉੱਤੇ ਅੱਜ 15 ਨੋਟਿਸ ਦਿੱਤੇ ਜਾਣਗੇ। ਅਸੀਂ ਹੁਣ ਪਹਿਲਾ ਨੋਟਿਸ ਦੇ ਚੁੱਕੇ ਹਾਂ।
ਮੈਡਮ, ਕਿੰਨੇ ਨੋਟਿਸਾਂ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਜਾਣੀ ਹੈ?
ਇਹ ਤਿੰਨ ਨੋਟਿਸ ਤੋਂ ਬਾਅਦ ਕਾਰਵਾਈ ਹੋਏਗੀ। ਜਿਵੇਂ ਇਹਨਾਂ ਨੂੰ ਪਹਿਲਾ ਨੋਟਿਸ ਦਿੱਤਾ, ਇਸ ਤੋਂ ਬਾਅਦ ਦੋ ਨੋਟਿਸ ਹੋਰ ਦਿੱਤੇ ਜਾਣਗੇ।
ਤੇ ਮੈਡਮ, ਜਿਹੜੇ ਟ੍ਰੈਫਿਕ ਨਿਯਮਾਂ ਦੇ ਵਿੱਚ ਕੀ ਕੀ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਕਿਉਂਕਿ ਕਾਫੀ ਦਿਨ ਤੋਂ ਜਿਹੜੀ ਇਹ ਡਰਾਈਵ ਚੱਲ ਰਹੀ ਆ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਔਰ ਇਨਕਰੋਚਮੈਂਟ ਨਾ ਕੀਤੀ ਜਾਵੇ, ਮੰਨ ਲਓ ਵੀ ਨਜਾਇਜ਼ ਕਬਜ਼ੇ ਨਾ ਕੀਤੇ ਜਾਣ ਆਪਣੀ ਦੁਕਾਨਾਂ ਦੇ ਬਾਹਰ?
ਮੇਨ ਇਹ ਆ, ਜਿਵੇਂ ਇਹਨਾਂ ਦੀ ਦੁਕਾਨ ਆ, ਕਾਫੀ ਪੁਰਾਣੀ ਆ ਇਹ, ਵੀ ਯੈਲੋ ਪੱਟੀ ਦੇ ਅੰਦਰ ਜਿਹੜੀਆਂ ਹੈਗੀਆਂ ਤੁਸੀਂ ਉਹ ਗੱਡੀਆਂ ਲਗਾਈਆਂ ਜਾਣ, ਆਮ ਜਿਹੜੀ ਟਰੈਫਿਕ ਨੂੰ ਕਿਸੇ ਵੀ ਤਰ੍ਹਾਂ ਦਾ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਜਾਂ ਆਪਣੇ ਪ੍ਰਾਈਵੇਟਸ ਗਾਰਡਸ ਰੱਖੇ ਜਾਣ ਤਾਂ ਕਿ ਵੀ ਉਹ ਆਪਣੀਆਂ ਗੱਡੀਆਂ ਦੀ ਜਿਹੜੀ ਪਾਰਕਿੰਗ ਸਹੀ ਤਰੀਕੇ ਨਾਲ ਕਰ ਸਕਣ। ਇਸ ਤੋਂ ਇਲਾਵਾ ਕੋਈ ਆਪਣੀ ਪ੍ਰਾਈਵੇਟ ਜਿਹੜੀ ਪਾਰਕਿੰਗ ਆ, ਉਹਦਾ ਕੋਈ ਇੰਤਜ਼ਾਮ ਕੀਤਾ ਜਾਵੇ ਵੀ ਜਿਹਦੇ ਨਾਲ ਜਿਹੜੀ ਆਉਣ ਲੰਘਣ ਵਾਲੀ ਆਮ ਆਵਾਜਾਈ ਆ, ਜਿਵੇਂ ਹਸਪੀਟਲ ਕਿਸੇ ਨੇ ਜਾਣਾ, ਕੋਈ ਐਮਰਜੈਂਸੀ, ਉਹਨੂੰ ਟਰੈਫਿਕ ਦੇ ਵਿੱਚ ਫਸਣਾ ਨਾ ਪਵੇ, ਵੀ ਜਿਹਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਨਾ ਆ ਸਕੇ।
ਵੈਸੇ Ludhiana ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਇੱਥੇ ਹਰ ਸ਼ਹਿਰ ਦੇ ਵਿੱਚ, ਹਰ ਇੱਕ ਬਾਜ਼ਾਰ ਦੇ ਵਿੱਚ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਲੋਕਾਂ ਨੇ ਦੁਕਾਨਾਂ ਦੇ ਬਾਹਰ ਕੀਤੇ?
ਸਾਰਿਆਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ Ludhiana ਵਾਸੀਆਂ ਨੂੰ ਵੀ ਜਿਹੜੀਆਂ ਆਪਣੀਆਂ ਕਿੰਨੇ ਲੋਕ ਆ ਆਪਣੇ ਜਾਣ ਆਵਾਜਾਈ ਨਿਕਲਦੀ ਆਮ ਸੜਕਾਂ ਤੋਂ ਜਾ ਰਹੀ ਆ, ਵੀ ਜਿਹੜੀਆਂ ਤੁਸੀਂ ਯੈਲੋ ਪੱਟੀ ਦੇ ਅੰਦਰ ਹੀ ਆਪਣੀ ਜੇ ਕੋਈ ਕਾਰ, ਗੱਡੀ ਜਾਂ ਸਕੂਟਰ ਪਾਰਕ ਕਰੋ, ਇਹਨੂੰ ਰੋਡ 'ਤੇ ਨਾ ਕਰੋ, ਵੀ ਇਹਦੇ ਨਾਲ ਜਿਹੜੀ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਕੋਈ ਹੋਸਪਿਟਲ ਜਾਣ ਵਾਲੀ ਐਂਬੂਲੈਂਸ ਜਾਂ ਹੋਰ ਕੋਈ ਪ੍ਰਾਈਵੇਟ ਵਹੀਕਲ ਆ, ਉਹਨਾਂ 'ਚ ਕਾਫੀ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ। ਕਈਆਂ ਨੂੰ ਕੋਈ ਜ਼ਿਆਦਾ ਬਹੁਤ ਜ਼ਿਆਦਾ ਐਮਰਜੈਂਸੀ ਹੁੰਦੀ ਹੈ, ਇਸ ਕਰਕੇ ਫਿਰ ਉਹਨਾਂ ਨੂੰ ਕਾਫੀ ਲੰਮੇ ਟਰੈਫਿਕ ਦਾ ਸਾਹਮਣਾ ਕਰਨਾ ਪੈਂਦਾ। ਇਹੀ ਅਪੀਲ ਆ ਕਿ ਤੁਸੀਂ ਆਪਣੀਆਂ ਜਿਹੜੀਆਂ ਗੱਡੀਆਂ ਕਾਰਾਂ ਨੇ ਉਹ ਸਹੀ ਪਾਰਕਿੰਗ ਕਰੋ, ਜਿਹੜੇ ਆਮ ਲੋਕਾਂ ਨੂੰ ਇਸ ਚੀਜ਼ ਦਾ ਟਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੀ ਜਿਹੜੀ ਟ੍ਰੈਫਿਕ ਦੀ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਯੈਲੋ ਲਾਈਨ ਜਾਂ ਵਾਈਟ ਲਾਈਨ ਦੇ ਅੰਦਰ ਜਿਹੜੀਆਂ ਗੱਡੀਆਂ ਖੜੀਆਂ ਕਰਨੀਆਂ ਚਾਹੀਦੀਆਂ ਨੇ। ਸੋ ਬਹੁਤ ਸਾਰੇ ਦੁਕਾਨਦਾਰ ਐਸੇ ਵੀ ਨੇ ਜਿਹੜੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਸਿਰਫ ਦੁਕਾਨਦਾਰੀ ਵੱਲ ਧਿਆਨ ਦਿੰਦੇ ਨੇ। ਪਰ ਅੱਜ ਇੱਕ ਨੋਟਿਸ ਵੀ ਦਿੱਤਾ ਗਿਆ ਦੁਕਾਨਦਾਰ ਨੂੰ, ਅਸੀਂ ਪੁੱਛ ਲੈਂਦੇ ਹਾਂ। ਸਰ, ਕੀ ਨਾਮ ਹੈ?
ਮੇਰਾ ਨਾਮ ਸੰਜੀਵ ਹੈ ਜੀ।
ਸੰਜੀਵ ਜੀ, ਅੱਜ ਤੁਹਾਨੂੰ ਪਹਿਲਾ ਨੋਟਿਸ ਮਿਲਿਆ ਆ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂ ਦਿੱਤਾ ਗਿਆ?
ਹਾਂਜੀ, ਇਹ ਨੋਟਿਸ ਦਿੱਤਾ ਗਿਆ ਜੀ ਪਾਰਕਿੰਗ ਲਈ, ਜਿਹੜਾ ਟਰੈਫਿਕ ਦੇ ਰੂਲਾਂ ਲਈ, ਕਿ ਤੁਹਾਡੀਆਂ ਗੱਡੀਆਂ ਤੁਹਾਡੀਆਂ ਸਾਰੀਆਂ ਯੈਲੋ ਲਾਈਨ ਦੇ ਅੰਦਰ ਲੱਗਣੀਆਂ ਚਾਹੀਦੀਆਂ ਜੀ। ਹਾਂਜੀ।
ਤੇ ਤੁਸੀਂ ਹੁਣ ਪਾਲਣਾ ਕਰੋਗੇ?
ਹਾਂ, ਬਿਲਕੁਲ ਜ਼ਰੂਰ ਜੀ। ਵੈਸੇ ਵੀ ਅਸੀਂ ਸ਼ੁਰੂ ਤੋਂ ਹੀ ਕਰਦੇ ਹਾਂ, ਲੇਕਿਨ ਥੋੜ੍ਹਾ ਜਿਹਾ ਪਬਲਿਕ ਜਿਹੜੀ ਹੈ ਇਸ ਨਾਲ ਕੋਆਪਰੇਟ ਨਹੀਂ ਕਰਦੀ ਹੈ, ਅਤੇ ਅਸੀਂ ਤਾਂ ਫਿਲਹਾਲ ਦੋ ਗਾਰਡ ਅਸੀਂ ਰੱਖੇ ਹੋਏ ਆ। ਜੇ ਨਾ ਜ਼ਰੂਰਤ ਪਈ ਤਾਂ ਅਸੀਂ ਗਾਰਡ ਥੋੜ੍ਹੇ ਜਿਹੇ ਹੋਰ ਫਿਰ ਵਧਾਵਾਂਗੇ।
ਇਸ ਨੋਟਿਸ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ ਜਾਂ ਤੁਹਾਨੂੰ ਕੀ ਉਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਨੇ?
ਫਿਲਹਾਲ ਤਾਂ ਇਹਨਾਂ ਨੇ ਇਹੀ ਦੱਸਿਆ ਕਿ ਇੱਕ ਨੋਟਿਸ ਆਇਆ, ਦੋ ਨੋਟਿਸ ਹੋਰ ਆਉਣਗੇ ਤੁਹਾਨੂੰ, ਉਸ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਹੈ, ਅਗਰ ਨਹੀਂ ਪਾਲਣਾ ਕੀਤੀ ਜਾਂਦੀ ਹੈ ਤੇ ਫਿਰ ਉਸ ਦੇ ਬਾਅਦ
ਦੋ ਨੋਟਿਸ ਤਾਂ ਆਉਣਗੇ ਜੇ ਇਹ ਉਲੰਘਣਾ ਕੀਤੀ ਜਾਊਗੀ ਤਾਂ।
ਉਲੰਘਣਾ ਕੀਤੀ ਜਾਊਗੀ ਜੀ।
ਤੇ ਤੁਸੀਂ ਕਰੋਗੇ ਪਾਲਣਾ?
ਹਾਂ, ਬਿਲਕੁਲ ਜ਼ਰੂਰ, ਅਸੀਂ ਤਾਂ ਵੈਸੇ ਸ਼ੁਰੂ ਤੋਂ ਹੀ ਕਰਦੇ ਹਾਂ ਜੀ।
ਕੀ ਲੋਕਾਂ ਨੂੰ ਕੀ ਅਪੀਲ ਦੇਣਾ ਚਾਹੁੰਦੇ ਹੋ ਜਿਹੜੇ ਹੋਰ ਬਹੁਤ ਸਾਰੇ ਦੁਕਾਨਦਾਰ ਇਹਨਾਂ?
ਹਾਂ, ਉਹਨਾਂ ਨੂੰ ਕਹਿੰਦੇ ਕਿ ਕੋਆਪਰੇਟ ਕਰਨ, ਪੁਲਿਸ ਦਾ ਸਹਿਯੋਗ ਦੇਣ ਅਤੇ ਟਰੈਫਿਕ ਦਾ ਥੋੜ੍ਹਾ ਜਿਹਾ ਸ਼ਹਿਰ ਦੇ ਵਿੱਚ ਜਿੱਦਾਂ ਟਰੈਫਿਕ ਵੱਧਦੀ ਜਾ ਰਹੀ ਹੈ ਅਤੇ ਉਸ ਦੇ ਅਕੋਰਡਿੰਗ ਥੋੜ੍ਹਾ ਜਿਹਾ ਕੀਤਾ ਜਾਵੇ।
ਠੀਕ ਹੈ ਜੀ, ਧੰਨਵਾਦ। ਸੋ ਇਹਦੇ ਵਿੱਚ ਸਾਰਾ ਸਾਡਾ ਸ਼ਹਿਰ ਵਾਸੀਆਂ ਦਾ ਜੇ ਸਹਿਯੋਗ ਹੋਊਗਾ ਤੇ ਤਾਂ ਹੀ ਸਾਨੂੰ ਇਹ ਫਾਇਦਾ ਹੋ ਸਕਦਾ ਆ, ਕਿਉਂਕਿ ਟ੍ਰੈਫਿਕ ਇੱਕ ਵੱਡੀ ਸਮੱਸਿਆ ਹੈ Ludhiana ਸ਼ਹਿਰ ਦੀ। ਜੇ ਟ੍ਰੈਫਿਕ ਦੀ ਸਮੱਸਿਆ ਹੱਲ ਨਾ ਹੋਵੇ ਤੇ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਵਾ। ਜਿਵੇਂ ਕਿ ਮੈਮ ਨੇ ਦੱਸਿਆ ਵਾ ਵੀ ਕਿਸੇ ਨੇ ਕੋਈ ਬਿਮਾਰ ਹੈ, ਐਂਬੂਲੈਂਸ ਦੇ ਵਿੱਚ ਹਸਪੀਟਲ ਜਾਣਾ ਹੋਵੇ ਤੇ ਟ੍ਰੈਫਿਕ ਦੇ ਵਿੱਚ ਜਿਹੜੀ ਐਂਬੂਲੈਂਸ ਫਸ ਜਾਂਦੀ ਹੈ ਤੇ ਜਿਹੜਾ ਮੁੱਢਲੀ ਸਹਾਇਤਾ ਜਿਹੜੀ ਹੈਗੀ ਉਹ ਮਰੀਜ਼ ਨੂੰ ਨਹੀਂ ਮਿਲ ਪਾਉਂਦੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜੋ ਪੰਜਾਬ ਪੁਲਿਸ ਕਾਰਵਾਈ ਕਰ ਰਹੀਆਂ ਨੇ ਤੇ ਇਹ ਬਹੁਤ ਸ਼ਲਾਘਾਯੋਗ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.